ਭੂਆ ਜੀ ਨਾ ਭਤੀਜੀ ਨੂੰ ਅੱਜ ਮਾਰਕੀਟ ਲੈ ਕੇ ਆਏ ਆ। ਕਹਿੰਦੇ ਕਹਿੰਦੇ ਇੰਗਲੈਂਡ ਆਏ ਆ ਤੇ ਕਹਿੰਦੇ ਇੰਗਲੈਂਡ ਵਾਲੀਆਂ ਕੁਝ ਨਾ ਕੁਝ ਚੀਜ਼ਾਂ ਲੈ ਕੇ ਆਈਏ। ਤੇ ਛੋਟਾ ਮੇਲਾ ਦਾ ਸਟੋਰ ਨੇ ਇਹ ਇੱਥੇ, ਦੇਖਦੇ ਆ ਮੈਨੂੰ ਲੱਗਦਾ ਕੀ ਕੁਝ ਲੈਣੇ ਅੱਜ, ਕੀ ਕੁਝ ਮਿਲਦਾ। ਰਣਜਿੰਦ ਦੀ ਪਹਿਲੀ ਸ਼ਾਪਿੰਗ ਹੈ ਇਹ ਇੱਥੇ ਇੰਗਲੈਂਡ 'ਚ। ਕਿਉਂ ਸੰਦੀਪ?
ਹਾਂ, ਨਹੀਂ, ਪਰ ਆਪਾਂ ਹੋਰ ਵੀ ਕਿਤੇ ਜਾਵਾਂਗੇ। ਪਹਿਲੀ ਤਾਂ ਸ਼ੋ- ਹਾਂ, ਪਹਿਲੀ ਸ਼ਾਪਿੰਗ ਹੈ।
ਇਹ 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 ਸਾਡਾ ਅਸੀਂ ਐ ਸੀਗਾ ਵੀ ਰਣਜਿੰਦ ਲਈ ਟੁਆਇਜ਼ ਲਿਆਵਾਂਗੇ, ਉਹ ਵੱਡਾ ਬੱਚਾ ਵੀ ਸਾਡਾ ਰੁੱਸਿਆ ਬੈਠਾ, ਉਹ ਕਹਿੰਦਾ ਮੈਂ ਵੀ ਟੁਆਇਜ਼ ਲੈਣੇ ਆ।
ਉਹ ਕਹਿੰਦਾ ਰਣਜਿੰਦਰ ਨੂੰ ਕੁਝ ਮਿਲੇ ਨਾ ਮਿਲੇ, ਮੈਨੂੰ ਜ਼ਰੂਰ ਮਿਲਣਾ ਚਾਹੀਦਾ।
ਜ਼ਰੂਰ ਮਿਲਣਾ ਚਾਹੀਦਾ।
ਆ ਜਾਓ।
ਪਰ ਵੈਸੇ ਇੱਥੇ ਇਹਦੀ ਖਾਸੀਅਤ ਇਹੀ ਹੈਗੀ ਇਹ ਟੋਏ ਇੱਥੇ ਸਟੋਰ ਦੀ ਵੀ ਤੇ ਨਿਊ ਬੋਰਨ ਤੋਂ ਲੈ ਕੇ ਵੱਡੀ ਏਜ ਤੱਕ ਸਾਰੇ ਮਿਲਦੇ ਆ, ਜਿੰਨੀ ਵੀ ਹੁੰਦੇ ਆ ਵੈਰਾਈਟੀਜ਼ ਹੁੰਦੀਆਂ ਨੇ ਨਾ ਟੋਇਜ਼ ਦੀਆਂ।
ਮਤਲਬ ਬੱਚਿਆਂ ਵਾਲਾ ਸਮਾਨ ਹੈ ਜ਼ਿਆਦਾਤਰ, ਬੱਚਿਆਂ ਦੇ ਟੌਇਜ਼ ਟੋਇਜ਼ ਆ।
ਹਾਂ,
ਤੇ ਆਹ ਵਾਲਾ ਸਟੋਰ ਹੈ। ਚਲੋ ਅੰਦਰ ਚੱਲ ਕੇ ਦੇਖਦੇ ਆ ਵੀ ਰਣਜਿੰਦ ਲਈ ਆਪਾਂ ਨੂੰ ਕੀ ਕੁਝ ਮਿਲੂਗਾ, ਸਪੈਸ਼ਲੀ ਜਿਹਦੇ ਲਈ ਆਏ ਆ ਕਿ ਨਹੀਂ ਰਿਪਨ? ਉਹ ਦੇਖੋ ਉਧਰ ਵੀ।
ਉਹ ਦੇਖੋ ਚੰਗਿਆੜਾ ਵੱਜਦੀਆਂ, ਜਵਾਕ ਐ ਚੰਗਿਆੜਾ ਮਾਰਦੇ ਇਹਦੇ ਬਾਹਰ, ਕਹਿੰਦੇ ਹੁੰਦੇ ਸਾਨੂੰ ਦਵਾਓ ਕੁਛ।
ਅਸਲ 'ਚ ਹੁਣ ਸਾਡਾ ਇਹ ਨੀ ਪਤਾ ਗੁੰਨੂ ਲੇਟਣ ਲੱਗ ਜੇ।
ਗੁੰਨੂ ਕਰਦਾ ਹੁੰਦਾ ਹਮੇਸ਼ਾ।
ਚਲੋ ਅੰਦਰ ਚੱਲਦੇ ਆ। ਅਸੀਂ ਤਾਂ ਪਹਿਲੀ ਵਾਰੀ ਆਏ ਆ ਵੀ ਕਿਹੋ ਜਿਹੇ ਟੌਇਜ਼ ਮਿਲਣਗੇ ਜਾਂ ਕੀ ਕੁਝ ਬੱਚਿਆਂ ਦਾ ਇੱਥੇ ਮਿਲੂਗਾ ਸਾਨੂੰ।
ਬੱਲੇ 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 ਬੱਲੇ, ਇਹਦਾ ਬਈ ਢੇਰਾਂ ਦੇ ਢੇਰ ਲੱਗੇ ਪਏ ਆ ਅੰਦਰ। ਤੇ ਬੰਦਾ ਸਾਡਾ ਇੱਥੇ ਹੀ ਰੁਕ ਗਿਆ, ਕਹਿੰਦਾ ਮੈਂ ਅੱਗੇ ਤਾਂ ਜਾਣਾ ਨਹੀਂ। ਪੋਤਾ ਕੀ ਕਹਿੰਦਾ ਸੀ?
ਦੋਵੇਂ ਹੱਥ ਬੰਨ, ਦੋਵੇਂ ਹੱਥ ਬੰਨ, ਦੁਬਾਰੇ ਕਰ ਦੋ।
ਪਲੀਜ਼
I want something for forty-five pounds.
ਦੋਵੇਂ ਹੱਥ ਬੰਨ ਪਹਿਲਾਂ।
Please. And now Mama says yes. So thank you.
ਕੀ ਕਹਿੰਦਾ?
ਕਹਿੰਦੇ ਮੰਮਾ ਸੇ ਜਿਹਾ ਸਾਪਿਆ ਲਾ ਗਿਆ ਸੀ ਗੁੰਨੂ।
ਆਹ ਦੇਖੋ ਕਾਰਾਂ ਕੂਰਾਂ ਚੱਲ ਪਈਆਂ, ਸਾਰੇ ਜਵਾਕਾਂ ਦੇ ਜੀ, ਹਰ ਏਜ ਦੇ ਆ।
ਕੋਈ ਜ਼ਿਆਦਾ ਸੋ ਨਹੀਂ ਜਾਣਾ
ਤੇ ਅਸੀਂ ਚੱਲੇ ਆ ਬੇਬੀ ਵਾਲੀ ਚ। ਤੇ ਆਹ ਮੈਂ ਤੁਹਾਨੂੰ ਰਸਤੇ ਜਾਂਦਾ ਜਾਂਦਾ ਦਿਖਾਦਾ, ਖਿਡੌਣਿਆਂ ਦੀ ਸਭ ਤੋਂ ਮਸ਼ਹੂਰ ਦੁਕਾਨ ਹੈ ਕਹਿੰਦੇ ਇੱਥੋਂ ਦੀ ਇਹ। ਤੇ guns ਗੁੰਜ A to Z, sorry variety A to Z ਮਿਲਦਾ ਕਹਿੰਦੇ।
ਸਾਰੀ ਵੈਰਾਈਟੀ
ਰਣਜਿੰਦ ਲਈ ਕੀ ਕੁਛ ਮਿਲ ਸਕਦਾ? ਉਹ ਵਾਹ, ਆ ਬੇਬੀ ਵਾਲਾ ਸੈਕਸ਼ਨ ਆ ਗਿਆ, ਸਟਾਲਰਸ, ਪ੍ਰੈਮਸ। ਤੇ ਅਸੀਂ ਜੀ ਪਹੁੰਚਣਾ ਇੱਥੇ। ਇਹੋ ਜਿਹੇ ਟੁਆਇਜ਼ ਲੈਣੇ ਆ ਅਸੀਂ। ਇੱਕ ਤਾਂ ਜਿਵੇਂ ਸੌਫਟ ਟੁਆਇਜ਼ ਬੋਲ ਦਿੰਦੇ ਨੇ ਇਹਨਾਂ ਨੂੰ, ਰਣਜਿੰਦ ਵਾਸਤੇ, ਤੇ ਜਿਹੜੇ ਜ਼ਿਆਦੇ ਹਰਟ ਨਾ ਕਰਨ। ਓਏ ਵਧੀਆ। ਇੱਕ ਖਾਸ ਧਿਆਨ ਇਹ ਰੱਖਣਾ ਪੈਂਦਾ ਵੀ ਅ ਕਿਉਂਕਿ ਹਰ ਚੀਜ਼ ਅਜੇ ਨਿਆਣੀ ਆ, ਮੂੰਹ 'ਚ ਸਾਰਾ ਕੁਛ ਵੀ ਹੈ ਜੀ, ਕੁਛ ਵੀ ਹੋਵੇ ਹਰੇਕ ਚੀਜ਼ ਮੂੰਹ 'ਚ ਮੂੰਹ 'ਚ ਜਾਣੀ ਹੈ।
ਆ ਪਸੰਦ ਆ ਗਈ।
ਅੱਗੇ ਦੇਖੀਏ, ਆਪਾਂ ਨੂੰ ਖੁਸ਼ੀ ਉਹ ਚਾਹੀਦਾ ਸੀ ਦੰਦੀਆਂ ਵਾਸਤੇ ਨਾ, ਕਿਉਂਕਿ ਦੰਦ ਕੱਢਣ ਲੱਗ ਜਾਂਦਾ ਨਾ ਜਵਾਕ ਚਾਰ ਪੰਜ ਮਹੀਨਿਆਂ ਦਾ।
Can we
ਆ ਪਿਆ ਖੁਸ਼ੀ ਆ ਦੇ ਅੰਨ੍ਹਾਂ ਇਹ ਚੀਜ਼ ਆਪਣੇ ਨਾ ਛੋਟੇ ਹੁੰਦੇ ਪਹਿਲਾਂ ਚਾਬੀਆਂ ਜੀਆਂ ਆਉਂਦੀਆਂ ਹੁੰਦੀਆਂ ਸੀਗੀਆਂ, ਜਿਵੇਂ ਚਾਬੀਆਂ ਹੈ ਤਾਂ ਆ ਵੀ ਚਾਬੀਆਂ ਟਾਈਪ ਹੀ ਬਣਾਇਆ, ਸੌਫਟ ਹੈ ਨਾ, ਇਹ ਲੈ ਸਕਦੇ ਆ।
ਹੂੰ ਇੱਕ ਤੇ ਇਹ ਲੈ ਲੈ, ਇੱਕ ਉਹ ਬਨਾਨਾ। ਫਿਰ ਮੈਨੂੰ ਉਹ ਸੋਹਣਾ ਗੁੰਨੂ ਕੋਲ ਉਹ ਵੀ ਹੁੰਦਾ ਸੀ ਉਹ ਮੰਕੀ ਦਾ।
ਤੇ ਇੱਕ ਹੋਰ ਚੀਜ਼ ਆ ਦੇਖੋ, ਆ ਸਾਰੀਆਂ ਨਾ ਚਿਊ ਕਰਨ ਵਾਲੀਆਂ ਨੇ ਮੈਨੂੰ ਲੱਗਦਾ ਜਵਾਕ ਦੇ, ਆ ਹੱਥ ਤੇ ਚੜ ਜਾਂਦਾ। ਇਹ ਇੰਨੀਆਂ ਜਿਹੀਆਂ ਚੀਜ਼ਾਂ ਨਾ ਇੱਥੇ ਹੀ ਮਿਲਦੀਆਂ ਇੰਗਲੈਂਡ, ਇੰਡੀਆ ਵੀ ਆਉਂਦੀਆਂ ਹੋਣਗੀਆਂ ਸ਼ਾਇਦ ਆਨਲਾਈਨ, ਵੈਸੇ ਜਰਨਲੀ ਜ਼ਿਆਦਾ ਦੇਖੀਆਂ ਨਹੀਂ ਹੈਗੀਆਂ। ਆ ਦੇਖੋ, ਆ ਹੱਥ ਤੇ ਚੜ ਜਾਂਦਾ ਜਵਾਕ ਦੇ, ਜਿਵੇਂ ਮੰਨ ਲਓ ਆਹ ਹੈ ਹੱਥ ਤੇ ਚੜ ਗਿਆ ਤੇ ਜਵਾਕ ਜੇ ਹੱਥ ਉਂਗਲ ਮੂੰਹ ਚ ਪਾਉਂਦਾ ਗਾ ਤਾਂ ਆਹ ਚੀਜ਼ ਮੂੰਹ ਚ ਜਾਈ ਜਾਊਗੀ। ਵਧੀਆ ਚੀਜ਼ ਹੈ, ਇਹ ਲੈਣੀ ਆ। ਉਹ ਯਾਰ ਸਾਰਾ ਸਮਾਨ ਮਿਲਦਾ ਇੱਥੇ ਹਨਾ, ਹੈਂ
ਹੂੰ
ਇੱਕ ਨਾ ਉਹ ਬਨਾਨਾ ਲੈਣਾ ਕਿ ਮੰਕੀ ਲੈਣਾ ਉਹ ਵਾਲਾ?
ਬੋਟਲ ਰਹਿ ਗਏ। ਹੂੰ ਮੌਂਕੀ ਲੈ ਲਾਂਗੇ।
ਆ ਦੇਖਿਓ ਰਿਪਨ,
ਇਹ ਕੀ ਹੈ?
ਆਹ ਕਰਦਾ ਸਾਊਂਡ। ਆ ਹੁਣ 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 ਕਰੋ। ਇੱਕ ਤਾਂ ਰੈਟਲ ਐ ਐ ਕਰੇ ਤਾਂ ਕਰ ਆ ਹੱਥ ਚ ਪਾ ਕੇ।
ਸਹੀ ਹੈ। ਇੱਕ ਇੱਕ ਉਹ ਜੈਬਰਾ ਜਿਹਾ ਆਉਂਦਾ ਹੁੰਦਾ ਹੈਗਾ, ਉਹ ਉਹ ਕਰਨ ਵਾਲਾ, ਉਹ ਕਿੱਥੇ?
ਉਹ ਸੀ
ਉਹ ਦੇਖਿਓ, ਮੈਂ ਆਨਲਾਈਨ ਦੇਖਿਆ ਸੀਗਾ, ਬੜੇ ਸੋਹਣੇ ਸੋਹਣੇ ਆ ਯਾਰ। ਖੁਸ਼ੀ ਆ ਤੇ ਆ ਵੀ ਸੋਹਣਾ, ਹੱਥ ਤੇ ਚੜ ਜੂਗਾ ਹਨਾ।
ਹੂੰ
ਰੰਜਨ ਪਤਾ ਹੁਣ ਹੱਥਾਂ ਤੇ ਆ ਚੜਾ ਦੇਣਾ ਤੁਹਾਡੇ, ਹੁਣ ਦੇਖਿਓ, ਯੂਜ਼ ਨਾ ਕਰਿਓ ਐ।
ਨਹੀਂ ਨਹੀਂ, ਮੈਂ ਤਾਂ ਦੇਖਦੀ ਆ ਵੀ ਚੜ ਜੂਗਾ ਉਦਾਂ ਹੀ
ਆ ਜੂਗਾ, ਹਾਂ ਹੱਥ ਤੇ ਚੜਾ ਦੇਣਾ।
ਜੈਬਰਾ ਨਹੀਂ ਹੈਗਾ, ਸੋਫੀ ਹੈ।
ਚੋਚਲੇ ਨੇ।
ਕੀ ਬੋਲਦੇ ਆ ਇਹਨੂੰ ਸੰਦੀਪ?
ਸੋਫੀ
ਕਿਹੜੀ?
ਇਹ ਕੀ ਹੁੰਦੀ ਆ?
ਹਾਂ, ਸੋਫੀ।
ਬਸ ਚੱਬਣ ਨੂੰ।
ਇਹ ਉਹ ਪ੍ਰੀਤ ਭੈਣ ਨੇ ਪ੍ਰੀਤ ਭੈਣ ਨੇ ਮੈਨੂੰ ਦੱਸਿਆ ਸੀ, ਕਹਿੰਦੀ ਇਹ ਬਹੁਤ ਇੱਥੇ
ਅੱਛਾ, ਚੱਬਣ ਨੂੰ। ਆਹ ਵੀ ਲੈ ਲਓ ਯਾਰ।
ਗੁੰਨੂ ਕੋਲ ਵੀ ਹੁੰਦੀ ਸੀ ਇਹ।
ਪਪੂਲਰ ਆ ਸੋਫੀ।
ਇਹ ਇਹ ਵੀ ਚੱਬਣ ਨੂੰ ਹੁੰਦਾ ਹੈ, ਜੇ ਜਵਾਕ ਚੱਬੀ ਜਾਂਦਾ ਨਾ, ਇਹ ਵੀ ਚੀਜ਼ ਵਧੀਆ।
ਆ ਵੀ ਲੈ ਲੈਣੇ
ਇਹ ਜੀ ਸੌਫਟ ਸੌਫਟ ਜੇ ਟੋਏ ਲੈਣੇ ਆ ਪਹਿਲਾਂ ਤਾਂ।
ਆ ਲੈਣਾ ਕਿ ਨਹੀਂ? ਕੋਈ ਇੱਕ ਲੈਣਾ
ਦੇਖ ਲਓ। ਹੂੰ ਦੋ ਕੁ ਲੈ ਲਓ ਬਸ ਇਹਦੇ ਵਾਲੇ ਦਾ।
ਫਿਰ ਆ ਹੀ ਲੈ ਲੈਣੇ ਆ। ਆ ਨਹੀਂ ਪਸੰਦ ਰਿਪਨ?
ਆਹ ਵਧੀਆ ਯਾਰ, ਜਿਹੜੀ ਮੇਰੇ ਕੋਲੇ ਆਹ ਵਧੀਆ,
ਆਹ ਦੇਖੋ,
ਇਹ ਤਾਂ ਲੈ ਲਈ ਖੁਸ਼ੀ।
ਇਹ ਲੈ ਲਿਆ ਮੈਂ, ਚੱਕ ਲਿਆ ਬਸ।
ਇਹ ਕਦੋਂ ਲੈ ਲਿਆ?
ਹਾਂ, ਇਹ ਤਾਂ ਲੈ ਲਾਂਗੇ।
ਹਮ You have so many already.
ਇਹ ਬਾਈ ਕਹਿੰਦਾ ਪੰਤਾਲੀ ਸੌ ਰੁਪਏ ਦਾ ਖਿਡੌਣਾ ਲੈਣਾ, ਕਹਿੰਦਾ ਪੰਜ ਹਜ਼ਾਰ ਰੁਪਏ ਦਾ ਖਿਡੌਣਾ ਇਹ।
ਪੰਤਾਲੀ ਸੌ।
ਇਹਦੇ ਕੋਲੇ ਗੁਰਵੀਰ ਚੰਗਾ ਪਹਿਲਾਂ ਇਹ ਦੱਸ, ਤੇਰੇ ਕੋਲ ਘਰੇ ਕਿੰਨੇ ਆਹ ਨੇ,
ਭੈਣ ਮੈਨੂੰ ਦੱਸ ਦੋਗੇ ਫੋਨ ਤੇ ਬਹੁਤ ਨੇ।
ਕਿੰਨੇ ਦੇ ਤੇ- ਤੇਰੇ ਕੋਲ ਕਿੰਨੇ ਡਾਇਨਾਸੌਰ ਨੇ ਤੇਰੇ ਕੋਲ ਘਰ?
ਕਿੰਨੇ ਨੇ ਡਾਇਨਾਸੌਰ? ਡਾਇਨਾਸੌਰ ਕਿੰਨੇ ਨੇ ਪਹਿਲਾਂ ਘਰੇ? ਜਰਾਸਿਕ ਪਾਰਕ ਤਾਂ ਘਰੇ ਬਣਾ ਰੱਖਿਆ ਪਹਿਲਾਂ।
ਹਰ ਇੱਕ variety ਹੈ ਤੇਰੇ ਕੋਲ।
It's okay, ਚੱਲ, It's okay, it's okay, ਲੈ ਲੈ।
ਇੱਥੇ ਆ ਕੇ ਜਵਾਕ ਰੋਣ ਲੱਗੇ ਜਾਂਦੇ ਨੇ।
ਲੈਣਾ ਨਹੀਂ ਹੈਗਾ ਮੈਂ ਇਹ।
ਚੱਲ ਲੈ ਲੈ ਯਾਰ, don't worry, ਆ ਜਾ ਆ ਜਾ।
ਜਵਾਕ ਸਾਡਾ ਕਹਿੰਦਾ ਡਾਇਨਾਸੌਰ ਹੀ ਲੈਣਾ। ਡਾਇਨਾਸੌਰ ਤਾਂ ਕਹਿੰਦੇ ਪੰਜ ਹਜ਼ਾਰ ਸੱਤ ਹਜ਼ਾਰ ਤੋਂ ਸ਼ੁਰੂ ਹੁੰਦੇ ਆ, ਤੇ ਮੈਂ ਕਿਹਾ ਕੋਈ ਆ ਬੱਤਕ ਬੁੱਤਕ ਜੀ ਲੈ ਲੈ, ਡਾਇਨਾਸੌਰ ਮਹਿੰਗਾ ਜਾਨਵਰ ਹੈ। ਮੈਂ ਕਿਹਾ ਬੱਤਕ ਬੁੱਤਕ ਲੈਣਾ ਨਾ ਤਾਂ ਵੈਰਾਈਟੀ ਚੇਂਜ ਹੋ ਜੂ ਥੋੜੀ ਜੀ, ਕਿਉਂਕਿ ਡਾਇਨਾਸੌਰਾਂ ਦਾ ਘਰੇ ਢੇਰ ਲਾ ਰੱਖਿਆ ਨਵੇਂ।
ਨਹੀਂ, ਅਸਲ 'ਚ ਪਤਾ ਗੱਲ ਕੀ ਹੈ, ਇੰਨੇ ਡਾਇਨਾਸੌਰ ਪਏ ਨੇ ਨਾ, ਜੀ ਅੱਕਿਆ ਪਿਆ ਦੇਖ ਦੇਖ।
ਪੈਰਾਂ 'ਚ ਫਾਇਦੇ ਫਿਰਦੇ ਨੇ।
ਨਾਲੇ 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 ਪਤਾ ਗੱਲ ਕੀ ਹੈ, ਨਾਲੇ ਘਰੇ ਜਾਨਵਰ ਨਵਾਂ ਆ ਜਾਊਗਾ,
ਹੋਰ ਸਹੀ ਗੱਲ ਆ, ਜਾਨਵਰ ਵੀ ਨਵਾਂ ਚਾਹੀਦਾ।
ਹੈਂ, ਨਵਾਂ ਜਾਨਵਰ ਆ ਜਾਊਗਾ।
ਤੇ ਦੂਜਾ ਇਹ ਹੈ, ਮੈਂ ਤਾਂ ਯਾਰ ਇਹ ਹੈਰਾਨ ਆ ਵੀ ਜਿਹੜੇ ਇੱਥੋਂ ਦਾ ਸਟਾਫ ਹੈ, ਰੋਜ਼ ਕਿੰਨਾ ਤਮਾਸ਼ਾ ਦੇਖਦਾ ਵੀ ਯਾਰ, ਜਵਾਕ ਇਹਦੇ ਜਵਾਕ ਇਹਦੇ ਘਰ ਲਿਟ ਜਾਂਦੇ ਆ, ਉਹਦਾ ਫ੍ਰੀ ਦੀ ਫਿਲਮ ਦੇਖਦੇ ਆ।
ਫ੍ਰੀ ਦੀ ਫਿਲਮ ਦੇਖਦੇ ਨੇ ਤਾਂ।
ਇਹ ਤਾਂ ਐਂ ਕਹਿੰਦੇ ਹੋਣਗੇ ਵੀ ਚੱਲ ਦਵਾ ਦੋ, ਦਵਾ ਦੋ, ਕੋਈ ਨਹੀਂ।
ਗੁੰਨੂ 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 ਗੁੰਨੂ, ਦੇਖਿਓ ਦੇਖਿਓ।
ਨੋ,
ਆ ਜਾ ਪੁੱਤ, ਮੈਂ ਦਵਾਉਣਾ, ਮੈਂ ਦਵਾਉਣਾ, ਕੋਈ ਨਹੀਂ, ਆ ਜਾ ਮੇਰੇ ਕੋਲੇ ਆ ਜਾ, ਮੈਂ ਦਵਾਉਣਾ, ਕੋਈ ਨਹੀਂ। ਬੱਤ ਪਰ ਲੈਣੀ ਬੱਤਕ ਆਪਾਂ।
ਇਹ ਇਹਨੂੰ ਇਹ ਪੁੱਛਿਓ ਕਿ
ਚੰਗਾ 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 ਚੰਗਾ, ਲੈ ਲੈਣੇ ਆਪਾਂ।
ਅਰੇ ਗੁੰਨੂ, ਗੁੰਨੂ, ਜਿਹੜਾ ਜਿਹੜਾ ਇੰਨਾ ਵੱਡਾ ਡਾਇਨਾਸੌਰ ਆ ਤੇਰੇ ਜਿੱਡਾ,
ਮੈਂ ਮਾਮਾ ਦਵਾ ਦੂ ਯਾਰ, ਕੋਈ ਨਹੀਂ, ਮਾਮਾ ਹੀ ਵੱਲੋਂ ਆ, ਕੁਝ ਨਹੀਂ ਹੁੰਦਾ। ਖੜੇ ਬੱਤਕ ਕਾਹਤੋਂ ਨਹੀਂ ਲੈਣੀ?
ਮੈਂ ਨਾ ਅੱਜ ਦੇ ਬਲੌਗ 'ਚ ਇਹ ਚੀਜ਼ ਦਿਖਾਉਣੀ ਹੈ ਜਾ ਕੇ ਵੀ ਇਹਦੇ ਕੋਲ ਕਿੱਡੇ ਕਿੱਡੇ ਡਾਇਨਾਸੌਰ ਨੇ ਘਰੇ।
ਘਰੇ ਜਾ ਕੇ ਤੁਹਾਨੂੰ ਦਿਖਾਵਾਂਗੇ ਸਾਰੇ ਢੇਰੀ ਕਰਕੇ
ਪ੍ਰੂਫ
ਹਾਂ,
ਵਿਦ ਪ੍ਰੂਫ।
ਲੋਫਟ 'ਚ ਵੀ ਪਿਆ ਉੱਪਰ, ਉਹ ਵੀ ਕੱਢ ਦੇਣਾ ਮੈਂ, ਜਿਹੜੇ ਬੈਗ ਭਰੇ ਹੋਏ ਲੋਫਟ ਦੇ ਵਿੱਚ।
ਚੱਲ ਚੰਗਾ, ਇਹਨੂੰ ਧਰ ਦਿੰਦੇ, ਧਰ ਦਿੰਦੇ, ਖੜ ਜਾ, ਇਹਨੂੰ ਧਰ ਦਿੰਦੇ ਆਪਾਂ। ਇਹ ਜੇ ਫ੍ਰੀ ਚ ਫਿਲਮ ਦੇਖਣੀ ਹੈ ਤਾਂ ਆਹ ਸਟੋਰ ਤੇ ਆਇਓ ਯਾਰ, ਫ੍ਰੀ ਚ ਫਿਲਮਾਂ ਚੱਲਦੀਆਂ ਇੱਥੇ,
ਜਿਹਦਾ ਘਰੇ ਟਾਈਮ ਪਾਸ ਨਹੀਂ ਹੁੰਦਾ ਇੱਥੇ ਆ ਜੇ।
ਸਾਰਾ ਦਿਨ ਫਿਲਮਾਂ ਚੱਲਦੀਆਂ ਨੇ। ਤੇ ਚੱਲ ਕੋਈ ਨਹੀਂ, ਕੋਈ ਨੀ, ਲੈ ਮੈਂ ਦਵਾਉਣਾ।
ਨਹੀਂ, ਇਹਨੇ ਮੈਨੂੰ ਕਿਹਾ ਇਹਨੇ ਮੈਨੂੰ ਕਿਹਾ ਸੀਗਾ ਇਹਨੇ ਮੈਨੂੰ ਕਿਹਾ ਸੀ ਪ੍ਰਾਈਸ ਲਿਮਟ ਪੰਦਰਾਂ, ਹਨਾ?
ਕਿਹੜਾ ਲੈਣਾ? ਕਿਹੜਾ ਡਾਇਨਾਸੌਰ ਚੱਕਣਾ? ਹਾਂ ਹਾਂ,
ਇਹ ਹੁਣ ਪਹੁੰਚ ਗਿਆ ਪੰਤਾਲੀ ਤੇ।
ਇਹ ਨਾ
ਨਹੀਂ, ਮੈਨੂੰ ਕੋਈ
ਇਹ ਤਾਂ ਘਰੋਂ ਕਢਾਉਣ ਵਾਲਾ
ਘਰੋਂ ਘਰੋਂ ਨਾ
ਨਹੀਂ, ਖੁਸ਼ੀ,
ਕੰਮ ਹੈ।
ਘਰੋਂ ਘਰੋਂ
ਗੱਲ ਪਤਾ ਕੀ ਹੈ, ਮੈਨੂੰ ਲੈਣ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਮੈਂ ਲੈ
ਹੂੰ
ਪਰ ਇੰਨੇ ਘਰੇ ਪਏ ਨੇ ਨਾ ਆਲਰੇਡੀ।
ਦੂੰਗੀ, ਘਰੇ ਵੀ ਕੋਈ ਗੱਲ ਨਹੀਂ, ਪਰ ਇਹਨੇ ਜਾ ਕੇ ਨਾ ਸਾਈਡ ਤੇ ਰੱਖ ਦੇਣਾ ਹੈ ਪੁਰਾਣੇ ਡਾਇਨਾਸੌਰ 'ਚ।
ਹਮ
ਇਹਨੇ ਮੁੜ ਕੇ ਸੋਫੇ ਤੇ ਬਹਿ ਜਾਣਾ, ਇਹਨੂੰ ਇਹ ਵੀ ਨਹੀਂ ਪਤਾ ਲੱਗਣਾ ਵੀ ਮੇਰੇ ਕੋਲ ਡਾਇਨਾਸੌਰ ਹੈਗਾ ਜਾਂ ਨਹੀਂ ਹੈਗਾ।
ਹਾਂ,
ਇਹ ਖੇਡਦਾ ਨਹੀਂ, ਮੈਨੂੰ ਪਤਾ ਕਿ ਇਹਨੇ ਖੇਡਣਾ ਨਹੀਂ।
ਨਾਲੇ ਨਾਲੇ ਪਤਾ ਗੱਲ ਕੀ ਹੈ, ਇਹਦਾ ਘਰੋਂ ਘਰੋਂ ਜਵਾਕ ਤੁਰਦਾ ਹੁੰਦਾ, ਪ੍ਰੋਮਿਸ ਕਰਕੇ ਕਹਿੰਦਾ ਯਾਰ ਮੈਂ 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 ਕੁਛ ਨਹੀਂ, ਮੈਂ ਓਨਲੀ ਦਸ ਪਾਉਂਡ, ਦਸ ਪਾਉਂਡ ਤੋਂ ਲੈ ਕੇ ਚਾਰ ਚਾਲੀ ਪੰਤਾਲੀ ਪੰਜਾਹ ਦੇ ਵੱਲ ਆਇਆ ਮੇਰੀ ਬੁਗੜੀ।
ਓਨਲੀ ਦਸ ਪਾਉਂਡਸ ਮਮਾ।
ਚੱਲ ਆ ਆਪਾਂ ਲੈ ਲੈਣੇ। ਰੋਈ ਕਾ ਨਾ ਲੈ ਲੈਣੇ ਯਾਰ, ਚੱਕ ਕਿਹੜਾ ਚੱਕਣਾ?
ਭਰਾਵਾ, ਕਿਉਂ ਕਿ
ਓ ਦੇਖੋ ਦੇਖੋ, ਇਹ
ਆਈ ਮੈਂ ਉਨੀ ਉੱਚੀ ਆ, ਦੇਖ ਲੈ ਉਹ।
ਓਏ ਖੜ ਜਾ, ਭੰਨ ਨਾ ਨਹੀਂ। ਇਹ ਲੈਣਾ ਹੈ?
No.
ਇਹ ਨਹੀਂ ਲੈਣਾ? ਕਿਹੜਾ ਲੈਣਾ? ਉਹ ਲੈਣਾ, ਪਿਛਲਾ ਲੈਣਾ, ਇਹ ਲੈਣਾ ਹੈਗਾ?
ਇਹ ਹੈਗਾ ਤੇਰੇ ਕੋਲ ਘਰ?
No, I don't. No, it's new.
ਲੋਫਟ ਦੇ ਵਿੱਚ ਪਿਆ ਇਹ, ਲੋਫਟ ਦੇ ਵਿੱਚ,
It's new.
ਲੋਫਟ ਦੇ ਵਿੱਚ ਪਿਆ ਤੇ ਨਾਲ ਤਾਂ
ਇੱਕ ਤਾਂ ਨਾ ਖਿਡੌਣੇ ਵਾਲਿਆਂ ਨੂੰ ਪਹਿਲਾਂ ਗਾਲਾਂ ਦੇਣੀਆਂ ਚਾਹੀਦੀਆਂ ਨੇ ਜਿਹੜੇ ਨਿਊ ਤੋਂ ਨਿਊ ਲਿਆਉਂਦੇ ਨੇ।
ਮੈਂ ਕਹਿੰਦਾ ਨਾਲੇ ਮੈਂ ਕਹਿੰਦਾ ਨਾਲੇ ਮੰਮੀ ਖੁਸ਼ ਰਹੋ, ਆ ਬਚੀ ਜਾ ਲੈ ਲੈ। ਨਾਲੇ ਤਾਂ ਮੰਮੀ ਖੁਸ਼ ਹੈ, ਨਾਲੇ ਤੂੰ ਖੁਸ਼ ਹੈ, ਬਚੀ ਜਾ ਲੈ ਲੈ। ਇਹ ਜਵਾਕ ਲੈ ਲੈ, ਵੱਡਾ ਹੋ ਜੂ ਹੌਲੀ ਹੌਲੀ ਘਰੇ ਜਾ ਕੇ। ਇਹ ਵੱਡਾ ਹੋ ਜੂ,
ਪਾਣੀ ਪਾਣੀ 'ਚ ਰੱਖ ਦਾਂਗੇ।
ਪਾਣੀ 'ਚ ਰੱਖ ਦਾਂਗੇ।
ਇਹ ਵੱਡਾ ਹੋ ਜੂ।
ਗੁੰਨੂ, ਇਹਨੂੰ ਐਵਰੀ ਮਾਰਨਿੰਗ ਐਵਰੀ ਈਵਨਿੰਗ ਪਾਣੀ ਪਾਉਣਾ, ਓਕੇ?
ਅਰੇ ਪਰ ਇਹਨਾਂ ਡਾਇਨਾ
ਇੰਨਾ ਸਮਾਨ ਹੈ ਇਹਨਾਂ ਦਾ ਤਾਂ ਬਾਈ, ਮੁੱਕਣ ਚ ਨਹੀਂ ਆਉਂਦਾ। ਇਹ ਤਾਂ ਜਵਾਕ ਨੂੰ ਨਾਲ ਲੈ ਕੇ ਆ ਕੇ ਨਾ ਜੇਬ ਖਾਲੀ ਕਰਾਉਣ ਵਾਲਾ ਕੰਮ ਆ। ਹਾਂ, ਮੈਨੂੰ ਐ ਲੱਗਦਾ ਵੀ ਕਿਹੜੀ ਚੀਜ਼ ਹੈ ਜਿਹੜੀ ਇੱਥੇ ਨਹੀਂ, ਕ੍ਰੇਨ ਕਰੂਨ ਜਿਹੜਾ ਖਿਡੌਣਾ ਜਵਾਕ ਮੰਗੂ, ਮਤਲਬ ਹਰ ਚੀਜ਼ ਅਵੇਲੇਬਲ ਹੈ ਇੱਥੇ, ਹਰ ਚੀਜ਼।
ਸੰਦੀਪ, ਗਨਵੀਰ ਨੇ ਕਿੰਨੇ ਕੁ ਪੈਸੇ ਲਵਾਤੇ ਹੁਣ ਤੱਕ?
ਹੂੰ ਬਸ ਪੁੱਛਣਾ।
ਹੈ ਉਹ ਯਾਰ, ਜਿਹੜੀ ਚੀਜ਼ ਸੋਚੇ ਬੰਦਾ, ਮੈਨੂੰ ਲੱਗਦਾ ਉਹੀ ਇੱਥੇ ਪਈ ਆ, ਹਨਾ?
ਇਹ ਸਾਰੇ ਕੁੜੀਆਂ ਦੇ ਸੈਕਸ਼ਨ ਹੈ, ਦੇਖ ਲੈ।
ਅੱਛਾ, ਕੁੜੀਆਂ ਦੇ ਨੇ ਸਾਰੇ ਇਹ?
ਹਾਂ, ਆਹ ਦੇਖ ਇਹ ਛੋਟੀਆਂ, ਆਹ ਦੇਖ,
ਜਦੋਂ ਰਣਜੀਤ ਥੋੜੀ ਜਿਹੀ ਵੱਡੀ ਹੋ ਗਈ, ਆਹ ਦੇਖਿਓ, ਮੰਮਾ ਬੇਬੀ ਲੈਣਾ ਹੈ।
ਇਹ ਛੋਟੀਆਂ ਹੁੰਦੀ ਸ਼ੁਰੂ ਹੋ ਜਾਂਦੀਆਂ ਨੇ। ਦੇਖ,
ਰਣਜੀਤ ਜਿੱਡੀ ਹੋਈ।
ਹਾਂ
ਡਰਾਇਰ, ਹੋਮ, ਐਵਰੀਥਿੰਗ ਔਰ ਨੇਲ ਪੇਂਟ, ਮੈਂ ਮੇਕਅਪ ਦੇਖ ਲਾ।
ਹਾਂ, ਕੁੜੀਆਂ ਦੇ ਮੁੰਡਿਆਂ ਦਾ ਸਾਰਾ ਕੁਝ ਹੈ। ਉਹ ਬਾਈ ਇੱਥੇ ਆ ਕੇ ਤਾਂ ਮੈਂ ਤਾਂ ਪਹਿਲੀ ਵਾਰੀ ਖਿਡੌਣੇ ਦੀ ਦੁਕਾਨ 'ਚ ਆਇਆ, ਤੁਹਾਨੂੰ ਇਮਾਨਦਾਰੀ ਨਾਲ ਦੱਸਾਂ, ਮੈਂ ਹਜੇ ਤੱਕ ਨਹੀਂ ਆਇਆ ਸੀਗਾ।
ਮੈਂ ਕਿਹਾ ਰਿਪਨ, ਹਜੇ ਤਾਂ ਆਪਾਂ ਨੂੰ ਨਾ ਗੁੱਡੀਆਂ ਦੇ ਨਾਮ ਨਹੀਂ ਪਤਾ।
ਹਾਂਜੀ।
ਜਦੋਂ ਰਣਜੀਤ ਥੋੜੀ ਵੱਡੀ ਹੋ ਗਈ, ਇਹਨੇ ਸਾਰੀਆਂ ਐਲਸਾ ਫੈਲਸਾ ਸਿਖਾ ਦੇਣੀਆਂ ਨੇ ਆਪਾਂ ਨੂੰ ਵੀ ਕਿਹੜੀ ਬਾਰ, ਆਪਾਂ ਨੂੰ ਤਾਂ ਬਾਰ ਵੀ ਉਹ ਪਤਾ ਹੈ, ਫੇਰ ਪਤਾ ਲੱਗੂ ਸਾਰੀਆਂ ਐਲਸਾ, ਬਾਰਬੀ, ਹੋਰ ਕਿਹੜੇ ਕਿਹੜੇ
ਅੱਛਾ, ਆ ਕਿਹੜੀਆਂ ਕਿਹੜੀਆਂ ਗੁੱਡੀਆਂ ਨੇ?
ਐਵੇਂ
ਨੇ।
ਆਹ ਦੇਖੋ
ਗੁੰਨੂ ਨੇ ਮੈਨੂੰ ਸਾਰੇ ਡਾਇਨਾਸੌਰ ਦੇ ਨਾਮ ਸਿਖਾ ਰੱਖੇ ਨੇ।
ਗਨਵੀਰ, ਡਾਇਨਾਸੌਰਾਂ ਦੇ ਨਾਮ ਦੱਸ ਦੇ ਪੁੱਤ ਸਾਰਿਆਂ ਦੇ।
ਭੁੱਲ ਗਿਆ।
ਭੁੱਲ ਗਿਆ, ਦੱਸ ਦੇ ਫਿਰ।
ਅੱਠ ਸਾਲ ਹੋ ਗਿਆ, ਮੈਂ ਭੁੱਲ ਗਿਆ।
ਅੱਠ ਸਾਲ ਹੋ ਗਿਆ ਟੋਏ ਲੈਂਦੇ ਨੂੰ, ਅੱਠ ਸਾਲ ਹੋ ਗਿਆ ਟੋਏ ਲੈਂਦੇ ਨੂੰ, ਮੈਨੂੰ ਲੱਗਦਾ ਸਾਰੇ ਸਾਰੇ ਡਾਇਨਾਸੌਰ ਘਰੇ ਚੱਕ ਲਿਆਂਦੇ।
ਨਹੀਂ।
ਇਹੋ ਜਿਹਾ ਕੋਈ ਡਾਇਨਾਸੌਰ ਨਹੀਂ ਜਿਹੜਾ ਗੁੰਨੂ ਤੇਰੇ ਕੋਲ ਨਾ ਹੋਵੇ।
ਇਹਦਾ ਗਨਵੀਰ ਵਾਲੇ ਤਾਂ ਮਹਿੰਗੇ ਹੀ ਵਾਲੇ ਆ।
No, I don't have this.
ਆ ਗਨਵੀਰ ਆ ਦਿਖਾਈ, ਇਹਦਾ ਨਾਮ ਕੀ ਹੈ ਜਿਹੜਾ ਚੱਕ ਕੇ ਲਿਆਂਦਾ ਅੱਜ?
ਭੁੱਲ ਗਿਆ।
ਆ
ਇਹ ਆ ਹੈ ਡਾਇਨਾਸੌਰ, ਇਹ
It's on. It's upside down.
ਪੰਤਾਲੀਆਂ ਦਾ ਇਹ।
ਜਦੋਂ ਨਾ
ਅਸੀਂ ਤਾਂ ਪੁੱਤ ਫਿਲਮਾਂ ਫਿਲਮਾਂ 'ਚ ਹੀ ਦੇਖ ਕੇ ਸਾਰ ਲੈਂਦੇ ਸੀ ਡਾਇਨਾਸੌਰ, ਸਾਡੇ ਤਾਂ ਕਦੇ ਆਉਂਦੇ ਨਹੀਂ ਸੀਗੇ।
ਹੈ ਰਿਪਨ, ਇੱਕ ਗੱਲ ਹੋਰ ਮੇਰੇ ਯਾਦ ਆ ਗਈ। ਜਦੋਂ ਗੁੰਨੂ ਸਾਡੇ ਵਿਆਹ ਵੇਲੇ ਆਏ ਨਾ, ਇਹਨੇ ਇੰਨੇ ਡਾਇਨਾਸੌਰ ਚੱਕੇ, ਸਾਡੇ ਆਂਢੀ ਗੁਆਂਢੀ ਗੱਲਾਂ ਕਰਨ, ਕਹਿੰਦੇ ਸੁੱਖ ਰਹੇ ਕਿਤੇ ਸੰਦੀਪ ਮੁੰਡਾ ਇਹ ਨਾ ਕਹਦੇ ਮੈਂ ਡਾਇਨਾਸੌਰ ਨਾਲ ਵਿਆਹ ਕਰਾਉਣਾ। ਇੰਨਾ ਇੰਨਾ ਸ਼ੌਕੀਨ ਸੀ ਇਹ ਨਾ
ਚਲੋ ਚਲੀਏ ਯਾਰ, ਬਿੱਲ ਕਰਾਈਏ।
ਨਹੀਂ, ਇਹ ਸ਼ੁਰੂ ਤੋਂ ਹੁਣ ਉੱਥੇ ਵੀ ਕਿੰਨਾ ਪਿਆ, ਜਿਹੜੇ ਸੋਫੇ ਦੇ ਸਾਈਡ ਤੇ ਪਏ ਨੇ,
ਡਾਇਨਾਸੌਰਾਂ ਦਾ। ਹਮ।
ਘਰ ਭਰ ਰੱਖਿਆ ਹੈ।
ਬਾਕਸ ਭਰਿਆ ਪਿਆ ਡਾਇਨਾਸੌਰ ਦਾ।
ਡਰ ਲੱਗਦਾ ਕਈ ਵਾਰੀ ਤਾਂ ਵੀ ਕਿਤੇ ਪੈਰ ਪੂਰੀ ਨਾ ਟਿਕ ਜੇ
ਹੂੰ।
ਜਿਹੜਾ ਆਪਣੇ ਨੀਚੇ ਰੂਮ ਨਹੀਂ ਹੈ, ਬੈਡਰੂਮ,
ਕਿਸੇ ਤੇ।
ਹਾਂ, ਮੈਂ ਦੇਖਿਆ, ਸਾਰਾ ਭਰ ਰੱਖਿਆ।
ਉਹ 'ਚ ਸਾਰਾ ਭਰਿਆ ਹੁੰਦਾ ਸੀ ਟੋਇਜ਼ ਨਾਲ ਇਹਦਾ। ਬਾਅਦ ਚ ਮੈਂ ਅੱਧੇ ਚੈਰਿਟੀ ਚ ਦੇ ਆਈ, ਚੈਰਿਟੀ ਚ ਦੇ ਕੇ ਫਿਰ ਮੈਂ ਬਾਕੀ ਹੋ ਗਏ ਅੱਧੇ ਇੰਡੀਆ ਭੇਜਤੇ।
ਅੱਧੇ ਇੰਡੀਆ ਭੇਜਦੇ।
ਇਹਦੇ ਵਿੱਚ ਜਿਵੇਂ ਫਰੂਟ ਪਾ ਕੇ, ਮੈਂਗੋ ਵਗੈਰਾ ਪਾ ਕੇ ਜਾਂ ਬਨਾਨਾ ਪਾ ਕੇ ਨਾ ਮੈਸ਼ ਬੱਚੇ ਨੂੰ ਫੜਾ ਦੋ, ਇਹ ਚ ਹੌਲੀ ਹੌਲੀ ਜਾਂਦਾ ਰਹਿੰਦਾ, ਫੀਡਰ ਹੈ ਇਹ।
ਦਿਖਾਈ, ਦਿਖਾਇਓ ਮੁੰਡਾ।
ਉਹ ਜਿਵੇਂ ਫਰੀਜ਼ ਕਰਕੇ ਦਿੰਦੇ ਹੁੰਦੇ ਨੇ ਨਾ ਉਹ।
ਹਾਂ, ਲਾਈਕ ਫਰੀਜ਼ ਦਾ ਫਰੀਜ਼ ਵੀ ਕਰ ਲੈ, ਤੁਸੀਂ ਵੀ ਗਿੱਲਾ
ਇਹ ਮੈਨੂੰ ਲੱਗਦਾ ਜਿਵੇਂ ਜਿਵੇਂ ਇੱਥੇ ਨਿਆਣੇ ਨੂੰ ਕਿੰਨੇ ਟਾਈਮ ਤੋਂ ਦੇਣ ਲੱਗ ਜਾਂਦੇ ਨੇ? ਹੁਣ ਦੇ ਸਕਦੇ ਰਣਜਿੰਦ ਨੂੰ ਆਪਾਂ ਖਾਣਾ?
ਫੋਰ ਮੰਥ ਫੋਰ ਮੰਥ ਤੋਂ।
ਚਾਰ ਮਹੀਨਿਆਂ ਤੋਂ।
ਲਾਈਕ
ਇੰਡੀਆ 'ਚ ਤਾਂ ਕਹਿੰਦੇ ਨੇ ਛੇ ਮਹੀਨੇ ਪਾਣੀ ਤੇ ਰੱਖੋ, ਉਹ ਪਾਣੀ ਤੇ ਛੇ ਮਹੀਨੇ ਇਕੱਲਾ ਮਦਰ ਫੀਡ ਤੇ ਰੱਖੋ, ਵੀ ਛੇ ਮਹੀਨੇ ਪਾਣੀ ਵੀ ਨਹੀਂ ਦਿੰਦੇ।
ਨਾ ਨਾ, ਆਹ ਦੇਖ, ਇਹਦੇ ਇਹਦੇ ਉੱਪਰ ਵੀ, ਇਹਦੇ ਵੀ ਡਿਪੈਂਡ ਲਿਖਿਆ ਹੁੰਦਾ ਨਾ ਤੁਸੀਂ ਕਿਹੜਾ ਕਿਹੜਾ ਫੂਡ ਦੇ ਸਕਦੇ ਹੁੰਦੇ ਹੋ।
ਨਾ ਸੋਹਣੀ।
ਅੱਛਾ, ਇਹਦੇ 'ਚ ਲਿਖ ਪਿੰਕ
ਆਪਾਂ ਆਹ ਲੈ ਲੈਂਦੇ ਆ, ਦੇਖਿਓ ਪਿੰਕ।
ਹਾਂ, ਇਹ ਵੀ
ਪਿੰਕੀ ਪਿੰਕੀ।
ਵਧੀਆ ਰਣਜਿੰਦ ਵਾਸਤੇ।
ਦੋਨੋਂ ਲੈ ਲੈਣੇ ਆ, ਇੱਕ ਉਹ ਵੀ ਲੈ ਲੈ, ਇੱਕ ਪਿੰਕੀ ਪਿੰਕੀ।
ਆ ਸਹੀ ਗੱਲ ਹੈ, ਮੁੰਡਿਆਂ ਵਾਲਾ ਕਲਰ ਕਹਿੰਦੇ ਬਲੂ ਹੁੰਦਾ, ਕੁੜੀਆਂ ਵਾਲਾ ਪਿੰਕ। ਆਹ ਲੈ ਲਓ ਸੰਦੀਪ, ਆ ਵੀ ਆ ਵੀ ਚੱਕ ਲਓ। ਇਹ ਅੱਗੇ ਤੁਹਾਨੂੰ ਕਰਕੇ ਦਿਖਾ ਦਾਂਗੇ ਕਿਵੇਂ ਹੁੰਦਾ।
ਹੋਰ ਕੀ ਹੋ ਸਕਦਾ?
ਅੱਛਾ, ਹੋਰ ਯਾਰ ਕਿੰਨਾ ਕੁਛ ਮਿਲਦਾ ਤੁਹਾਨੂੰ ਪਤਾ?
ਪਤਾ ਨਹੀਂ ਮੈਂ ਚੋਂ ਕਿਹੜੇ ਕਿਹੜੇ ਕਲਰ
ਆ ਨਾ ਇਹਦੇ ਬਾਰੇ ਵੀ ਮੈਂ ਸੁਣਿਆ ਸੀ, ਆਹ ਹੁੰਦੇ ਇੱਥੇ ਕੈਮਰੇ ਮਿਲਦੇ ਆ ਤੇ ਜਵਾਕ ਤੇ ਲੱਗ ਜਾਂਦਾ ਜੇ ਮਤਲਬ ਤੁਸੀਂ ਪਰਾਂ ਉਰਾਂ ਕੰਮ ਕਰਨਾ ਹੈ ਨਾ, ਮਾਂ ਜਾਂ ਫਾਦਰ ਪੇਰੈਂਟਸ ਕੰਮ ਕਰਦੇ ਰਹਿਣ ਤੇ ਇਹ ਮੈਸੇਜ ਦੇ ਦਿੰਦਾ ਜਦੋਂ ਜਵਾਕ ਉੱਠ ਜਾਂਦਾ। ਖੁਸ਼ੀ, ਆਪਾਂ ਆਹ ਚੀਜ਼ ਬਾਰੇ ਸੁਣਿਆ ਸੀ ਨਾ, ਕਿੰਨੀ ਵਧੀਆ ਇਹ ਹਨਾ, ਉਹੀ ਹੈ ਨਾ ਕੈਮਰਾ, ਇਹ ਵੀ ਲੈ ਲਾਂਗੇ ਮੈਂ ਕਹਿੰਦਾ।
ਹਾਂਜੀ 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 ਹੂੰ ਹੂੰ ਆਪਾਂ ਵੀ ਲੈ ਕੇ ਜਾਵਾਂਗੇ ਜਾਣ ਲੱਗੇ ਰਣਜਿੰਦ ਲਈ।
ਹਾਂ, ਪਰਾਂ ਉਰਾਂ ਕੰਮ ਕਰਦੇ ਰਹੋ, ਇਹਨਾਂ ਟੇਕ ਕੇਅਰ ਕਰਨੀ ਬਹੁਤ ਈਜ਼ੀ ਹੈ।
ਈਜ਼ੀ ਹੈ ਇਹਦੇ ਨਾਲ। ਹਾਂ, ਜਿਵੇਂ ਹੁਣ ਆਪਣੀ ਜਿਵੇਂ ਹੁਣ ਸਾਡਾ ਧਿਆਨ ਸਾਰਾ ਰਣਜਿੰਦ 'ਚ ਹੀ ਰਹਿੰਦਾ ਵੀ ਉੱਠ ਨਾ ਜਾਵੇ, ਐ ਨਾ ਜੇ ਡਿੱਗ ਨਾ ਜਾਵੇ। ਵੈਸੇ ਅਜੇ ਡਿੱਗਣ ਡਿੱਗਣ ਵਾਲੀ ਨਹੀਂ ਹੈਗੀ ਹਜੇ ਤਾਂ, ਮਤਲਬ ਚਾਰ ਮਹੀਨਿਆਂ ਦੀ ਆ, ਪਰ ਫਿਰ ਵੀ ਡਰ ਹੁੰਦਾ ਨਾ ਵੀ ਡਿੱਗ ਨਾ ਜਾਵੇ ਕਿਤੇ।
ਹਾਂ ਹਾਂ, ਕਈ ਚੀਜ਼ਾਂ ਤਾਂ ਨਾ ਅਸੀਂ ਇੰਡੀਆ ਤੋਂ ਹੀ ਲੈ ਲਈਆਂ ਸੀ ਪਹਿਲਾਂ, ਜਿਵੇਂ ਆਹ ਇੰਡੀਆ ਤੋਂ ਲੈ ਲਿਆ ਸੀਗਾ, ਆਹ ਵਧੀਆ ਬੇਬੀ ਨੂੰ ਕੈਰੀ ਕਰਨ ਵਾਸਤੇ, ਪਰ ਵਰਤਿਆ ਘੱਟ ਆਇਆ ਸੀ। ਆਉਣ ਵਾਲੇ ਦਿਨਾਂ 'ਚ ਦੇਖਿਓ ਇਹਨੂੰ ਵਰਤਦੇ। ਹਜੇ ਰਣਜਿੰਦ ਐ ਗਰਦਨ ਥੋੜੇ ਜਿਹੇ ਘੱਟ ਖੜਾਉਂਦੇ ਆ, ਤੇ ਜਦੋਂ ਗਰਦਨ ਸਟੇਬਲ ਹੋਣ ਲੱਗੀ ਫਿਰ ਇਹਦੇ 'ਚ ਹੀ ਲੱਦ ਕੇ ਰੱਖਿਆ ਕਰਨਾ।
ਸਟੇਬਲ ਨਹੀਂ ਹੈਗੀ।
ਇਹ ਵਧੀਆ ਚੀਜ਼ ਹੈ। ਇੱਥੇ ਵੀ ਮਹਿੰਗਾ ਮੈਨੂੰ ਲੱਗਦਾ, ਸਸਤਾ ਨਹੀਂ ਹੈਗਾ। ਸੌ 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 ਪਾਉਂਡ ਦੇ ਦਸ ਦਸ ਹਜ਼ਾਰ ਦੇ ਮਿਲਦੇ ਆ ਇੰਡੀਆ 'ਚ। ਇਹ ਪੰਜ ਪੰਜ ਦੋ ਕੁ ਹਜ਼ਾਰ ਦਾ ਮਿਲ ਜਾਂਦਾ ਇੰਡੀਆ 'ਚ ਮੈਨੂੰ ਲੱਗਦਾ, ਮੈਂ ਦੇਖਿਆ ਸੀ ਨਾਰਮਲ।
ਪੰਜ ਸੱਤ ਹਜ਼ਾਰ, ਪੰਜ ਕੁ ਨਾਰਮਲ। ਹਾਂਜੀ,
ਆਹ ਚੀਜ਼ ਵੀ ਵਧੀਆ ਯਾਰ, ਹਨਾ? ਆ ਨਾਲੇ ਹੱਥ 'ਚ ਫੜਨ ਨੂੰ ਜਵਾਕ ਨੂੰ। ਖੁਸ਼ੀ ਯਾਰ, ਉਹ ਕਿੰਨੀ ਆਉਂਦੀ ਹੈ ਹਨਾ।
ਨਹੀਂ ਸੋ
ਆ ਤਾਂ ਆਪਾਂ ਚੱਕ ਲਿਆ, ਸੋਫੀਆ ਤਾਂ ਲੈ ਲਈ। ਤੇ ਮੈਂ ਕਿਹਾ
ਆ ਤਾਂ ਹੈਗਾ ਰਣਜਿੰਦ।
ਵੈਰਾਈਟੀ ਕਿੰਨੀ ਹੈ ਯਾਰ, ਕਿੰਨਾ ਕੁਛ ਆਉਂਦਾ ਨਾ। ਆ ਤਾਂ ਹੈਗਾ ਇੱਕ ਪਾਸੇ ਸੌਫਟ ਆਹ ਨਹੀਂ ਵਧੀਆ ਉਹਦੇ ਨਾਲ ਸੋਫੀਆ ਨੂੰ ਹੈਂਡਲ ਹੈਂਡਲ ਕਰਨਾ ਸੌਖਾ।
ਹਮ ਹਮ।
ਤੇ ਸਾਰਾ ਕੁਝ ਆਫਰ ਊਫਰ ਇੰਨੇ ਲਾਏ ਹੋਏ ਨਾ, ਮੰਥ ਦੇ ਹਿਸਾਬ ਨਾਲ ਆਉਂਦੇ ਇੱਥੇ ਜਿੰਨੇ ਖਿਡੌਣੇ ਆ ਵੀ। ਆਹ ਦੇਖੋ, ਆ ਚਾਰ ਮੰਥਸ ਦੇ ਆ, ਤਿੰਨ ਮੰਥਸ ਦੇ ਤੇ ਛੇ ਮੰਥਸ ਦੇ ਲੱਦੇ ਆ ਪਿਆ ਸਾਰਾ, ਵੱਡਿਆਂ ਦੇ, ਛੋਟਿਆਂ ਦੇ।
ਅਸਲ 'ਚ ਪਦਾਰਥਵਾਦ ਹੈ, ਪੈਸੇ ਕਢਾਉਣੇ ਨੇ ਜੇਬਾਂ ਚੋਂ।
ਪੈਸੇ ਜੇਬਾਂ ਚੋਂ ਕਢਾਉਣੇ ਆ ਬਸ, ਕੈਪੀਟਲਿਜ਼ਮ ਇਸੇ ਨੂੰ ਬੋਲਦੇ ਆ, ਕਮਾਈ ਜਾਓ, ਪੈਸੇ ਕੱਢੀ ਜਾਓ, ਤੇ ਬਸ ਆਹੀ ਚੀਜ਼ ਆ।
ਉਧਰ ਦੇਖੋ ਤਾਂ ਸਾਰੇ ਡੋਲਸ ਕਿੰਨੀਆਂ ਲੱਗੀਆਂ ਹੋਈਆਂ ਨੇ,
ਹਜੇ ਤਾਂ
ਕਿੱਧਰ ਆ ਇੱਧਰ?
ਸਾਰਾ ਕੁੜੀਆਂ ਦਾ ਸਮਾਨ ਆ।
ਰਿਪਨ, ਹਜੇ ਤਾਂ ਆਪਾਂ ਆਪਣੀ ਮਰਜ਼ੀ ਨਾਲ ਲੈ ਰਹੇ ਹਾਂ ਇੱਕ ਵੀ ਆਹ ਠੀਕ ਆ, ਸਹੀ ਹੈ, ਇਹਦੇ ਲਈ ਲੈ ਲੈਂਦੇ ਆ।
ਹਾਂਜੀ ਹਾਂਜੀ।
ਜਦੋਂ ਥੋੜੀ ਜਿਹੀ ਵੱਡੀ ਹੋ ਗਈ, ਫਿਰ ਇਹਨੇ ਮਤਲਬ ਸਿੱਧਾ ਕਿਹਾ ਕਰਨਾ ਮੈਂ ਲੈਣੀ ਆ,
ਫਿਰ ਇਹਨੇ ਗਨਵੀਰ ਦੀ ਭੈਣ ਬਣ ਜਾਣਾ, ਲੇਟਿਆ ਕਰਨਾ ਇੱਥੇ ਆ ਕੇ।
ਵੀ ਮੈਂ ਲੈਣੀ ਲੈਣਾ। ਸੋ ਪਤਾ ਨਹੀਂ ਫੇਰ ਕੀ ਬਣੂ ਸਾਡਾ।
ਬਸ ਫਿਰ ਰੱਬ ਰੱਬ ਕਰਕੇ ਲੈ ਦਿਆ ਕਰਿਓ।
ਤੇ ਮੈਂ
ਇੱਧਰ ਦੇਖ ਸਾਰਾ ਆ ਆ ਕੁੜੀਆਂ
ਫਿਰ ਆਪਦੇ
ਤੇ ਮੈਂ ਮੈਂ ਨਾ ਆ ਇੱਧਰ ਆ ਆ ਦਿਖਾਦਾ।
ਦਾ ਇੰਨਾ ਸਮਾਨ।
ਉਹ ਯਾਰ ਪ੍ਰੈਮ ਹੁੰਦੇ ਆ ਕਿ ਸਟਾਲਰ ਹੁੰਦੇ ਆ ਯਾਰ?
ਪੁਸ਼ ਚੇਅਰ ਵੀ ਕਹਿ ਸਕਦੇ ਆ ਇਹਨੂੰ,
ਵੀ ਕਹਿੰਦੇ ਨੇ।
ਆ ਜਿਹੜੀ ਕੰਪਨੀ ਦੇ ਨਾ ਪ੍ਰੈਮ ਆਉਂਦੇ, ਬਹੁਤ ਐਕਸਪੈਂਸਿਵ ਨੇ ਇਹ।
ਪ੍ਰੈਮ ਵੀ ਹੈਗਾ।
ਮੈਂ ਤੁਹਾਨੂੰ ਦਿਖਾਵਾਂ, ਆ ਜਿਹੜੀ ਸਬਿਕਸ ਕੰਪਨੀ ਹੈ ਬਾਹਰ ਦੀ ਇਹ।
ਇਲੈਕਟ੍ਰਿਕ ਹੈ ਨਾ ਇਹ।
ਤੇ ਹਾਂ, ਇਹਦੇ ਇਲੈਕਟ੍ਰਿਕ ਵੀ ਆਉਂਦੇ ਆ। ਤੇ ਆਹ ਆ ਇਹਦੇ ਪਏ ਆ, ਆ ਪਏ ਇਹਨਾਂ ਦਾ ਇੱਕ ਆ ਸੈਬਿਕਸ
ਰਣਜਿੰਦਰ ਨਾ ਪੁੱਤਰੀ।
ਦੇਖੋ, ਨੌ ਸੌ ਪਾਉਂਡ ਦਾ, ਲਗਭਗ ਇੱਕ ਲੱਖ ਰੁਪਏ ਦਾ ਇਹ, ਲਗਭਗ ਇੱਕ ਲੱਖ ਰੁਪਏ ਦਾ ਹੋਣਾ। ਇੰਨੇ ਇੰਨੇ ਮਹਿੰਗੇ ਆਮ ਹੀ ਆਮ ਹੀ ਮਹਿੰਗੇ ਹੁੰਦੇ ਆ।
ਪਰ ਹੈ ਵਧੀਆ ਨਾ।
ਜਿਹੋ ਜਿਹਾ ਦੇਸ਼ ਹੈ ਇੰਡੀਆ 'ਚ ਖੁਸ਼ੀ ਆਪਣੇ ਕਿੰਨੇ ਦਾ ਮਿਲ ਜਾਂਦਾ?
ਆਪਣੇ ਪੰਦਰਾਂ ਵੀਹ ਹਜ਼ਾਰ ਦਾ ਹੋ ਜਾਂਦਾ, ਆਪਣੇ ਪੰਜ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ।
ਆਪਣੇ ਮੰਨ ਲਾ ਪੰਜ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਵਧੀਆ ਅਸਲ ਦਾ। ਹਾਂ, ਪੰਜ ਹਜ਼ਾਰ ਤੋਂ ਪੰਦਰਾਂ ਵੀਹ ਤੀਹ ਮਿਲਦਾ ਹੀ ਆ ਸਾਰਾ।
ਹਾਂਜੀ, ਜੇ ਜਿਵੇਂ ਤੁਸੀਂ ਹੈਵੀ ਡਿਊਟੀ ਜਾਂ ਵਧੀਆ ਬ੍ਰਾਂਡ ਚ ਲੈਣਾ, ਬਸ ਉਹ ਪਲੱਸ ਹੁੰਦਾ ਜਾਂਦਾ।
ਤੇ ਜਿੰਨੇ ਮਹਿੰਗੇ ਦੇਸ਼ ਆ ਹੁਣ ਇਹ ਦੇਸ਼ਾਂ 'ਚੋਂ ਲੋਕ ਪੈਸਾ ਵੱਧ ਕਮਾਉਂਦੇ ਆ ਤੇ ਇੱਥੇ ਤਾਂ ਕਰਕੇ ਮਹਿੰਗੇ ਰੱਖੇ ਹੋਏ ਆ। ਆਹ ਦੇਖਿਓ ਇਹਨਾਂ ਦੇ
ਰੇਟ ਬਸ ਕਮਾਈਆਂ ਦੇ ਹਿਸਾਬ ਨਾਲ ਨੇ।
ਸੱਤ ਸੌ ਸੱਤਰ ਹਜ਼ਾਰ ਦੀ ਕਾਰ ਸੀਟ ਹੈ, ਸੱਤਰ ਹਜ਼ਾਰ ਦੀ।
ਨਹੀਂ, ਸਾਰਾ ਕੁਝ ਹੈ, ਥ੍ਰੀ ਇਨ ਵਨ ਹੈ ਰਿਪਨ, ਟਰੈਵਲ ਸਿਸਟਮ।
ਨਹੀਂ ਨਹੀਂ ਫੁੱਲ ਸੈੱਟ ਹਾਂ।
ਰਾਣੀ ਜੀ ਨਾ ਪੁੱਤ ਮੂੰਹ ਚੱਕ।
ਇਹ ਸਾਰਾ ਬਈ ਰਣਜਿੰਦ ਦਾ ਸੈਕਸ਼ਨ ਹੈ ਹਜੇ, ਰਣਜਿੰਦ ਦੀ ਏਜ ਵਾਲਾ। ਤੇ ਆਹ ਵਧੀਆ ਯਾਰ ਛਾਤਰੀ ਵਾਲਾ, ਜਿਵੇਂ ਉਦੋਂ ਮੀਂਹ ਪੈ ਰਿਹਾ ਸੀ ਨਾ।
ਹਾਂ, ਇਹਦਾ ਕਵਰ ਵੀ ਹੁੰਦਾ, ਰੇਨ ਕਵਰ ਵੀ ਆਉਂਦਾ ਨਾਲ।
ਅੱਛਾ, ਰੇਨ ਕਵਰ ਵੀ ਆਉਂਦਾ ਇਹੋ ਜਿਹਾ ਕੁਛ ਹੈ।
ਇਹ ਛਤਰੀ ਧੁੱਪ ਤੋਂ ਹੈ।
ਹੂੰ
ਤੂੰ ਕਾਰਡ ਯੂਜ਼ ਕਰ ਲੈਂਦਾ, ਕੈਸ਼ ਰੱਖ ਲੈ ਫਿਰ। ਮੈਂ ਕਰ ਦੇਣੀ ਰਿਬਨ ਪੇ।
ਨਹੀਂ ਨਹੀਂ, ਉਹਨੂੰ ਕਰ ਦਾਂਗੇ ਕੰਮ।
ਲਓ ਜੀ, ਬੱਚੇ ਖੁਸ਼ ਕਰਤੇ ਜੀ ਸਾਰੇ। ਚੱਲੇ ਆ ਹੁਣ ਬਾਹਰ ਨੂੰ ਬੱਚਿਆਂ ਨੂੰ ਖੁਸ਼ ਕਰਕੇ ਪੂਰਾ। ਤੁਸੀਂ ਇੱਕ ਗੱਲ ਐ ਦੇਖੋ ਯਾਰ ਵੀ ਜਨਰੇਸ਼ਨ ਦਾ ਕਿੰਨਾ ਫਰਕ ਹੁੰਦਾ ਹੈ ਹਨਾ। ਤੇ ਮੈਨੂੰ ਪਤਾ ਗੁਣਵੀਰ ਕੀ ਕਹਿ ਰਿਹਾ, ਪੰਜਾਹ ਪਾਉਂਡ ਦੇ ਜਿਹੜਾ ਟੋਏ ਹੈ ਨਾ, ਪੰਜਾਹ ਪਾਉਂਡ ਦੇ ਟੋਏ ਨੂੰ ਮੈਨੂੰ ਕਹਿੰਦਾ ਕਹਿੰਦਾ ਤੁਸੀਂ ਮੈਨੂੰ ਕਿੰਨਾ ਚੀਪ ਖਿਡੌਣਾ ਦਵਾ ਰਹੇ ਹੋ।
ਚੀਪ।
ਚੀਪ ਪੰਜਾਹ ਵਾਲੇ ਨੂੰ, ਮਤਲਬ ਵੀ ਪੰਜ, ਸਾਨੂੰ ਤੁਹਾਨੂੰ ਪਤਾ ਸਾਨੂੰ ਪੰਜ ਸੌ ਰੁਪਏ ਦਾ ਖਿਡੌਣਾ ਨਹੀਂ ਮਿਲਦਾ ਸੀ, ਇਹਨਾਂ ਪੰਜ ਹਜ਼ਾਰ ਇਹਨਾਂ ਨੂੰ ਕੁਝ ਵੀ ਨਹੀਂ ਲੱਗਦਾ। ਮਤਲਬ ਪੰਜਾਹ ਪਾਉਂਡ ਕੁਝ ਵੀ ਨਹੀਂ ਲੱਗਦੇ।
ਲੈ ਮੈਂ ਤੁਹਾਨੂੰ ਦਾ ਰਿਪਨ, ਜਦੋਂ ਮੈਂ ਨਿੱਕੀ ਸੀ, ਮੈਂ ਤੁਹਾਨੂੰ ਦੱਸਿਆ ਨਹੀਂ ਸੀ, ਡੈਡੀ ਨੇ ਮੈਨੂੰ ਸਿੰਡਰੇਲਾ ਵਾਲੀ ਜੁੱਤੀ ਲੈ ਕੇ ਦਿੱਤੀ ਸੀ, ਉਹ ਹਜ਼ਾਰ ਰੁਪਏ ਦੀ ਆਈ ਸੀ ਤੇ ਮੈਨੂੰ ਪਤਾ ਮੈਂ ਇੱਕ ਸਾਲ ਸਾਂਭ ਕੇ ਰੱਖੀ ਸੀ, ਪੈਰ 'ਚ ਵੀ ਨਹੀਂ ਪਾਈ ਸੀ।
ਹਾਂ, ਇੰਗਲੈਂਡ ਇੰਗਲੈਂਡ 'ਚ ਨਾ ਜਿਹੜਾ ਬੰਦਾ ਅਰਨ ਕਰਦਾ ਉਹ ਵੀ ਮਤਲਬ ਮੈਨੂੰ ਐ ਲੱਗਦਾ ਵੀ ਐਵਰੇਜ ਸੌ ਪਾਉਂਡ ਦਿਨ ਦਾ ਕਮਾਉਂਦਾ ਹੋਊ। ਅੱਧੇ ਦਿਨ ਦੀ ਕਮਾਈ ਤਾਂ ਇਹ ਅਸੀਂ ਕਹਿੰਦੇ ਨੇ ਪੰਜਾਹ ਪਾਉਂਡ, ਕਹਿੰਦੇ ਕੁਝ ਵੀ ਨਹੀਂ ਹੈਗੇ ਯਾਰ।
ਇਹਨੂੰ ਇਹ ਪੁੱਛੋ ਤੂੰ ਸਮਿਥ ਟੋਏ ਕਿੰਨੇ ਦਿਨਾਂ ਬਾਅਦ ਆਉਣਾ?
ਕਿੰਨੇ ਦਿਨਾਂ ਬਾਅਦ ਆਉਣਾ ਸਮਿਥ ਟੁਆਏ ਇਮਾਨਦਾਰੀ ਨਾਲ?
ਐਵਰੀ ਵੀਕ।
Every month, but, but Mama doesn't take me every month now.
I you come every month.
No, I don't.
ਜਦੋਂ ਮੈਨੂੰ ਜਦੋਂ ਮੇਰੀ ਪੇ ਮਿਲਦੀ ਹੈ।
ਚੱਲ ਹੈਪੀ ਹੋ ਗਿਆ ਮੁੰਡਾ, ਖੁਸ਼ ਕਰਕੇ ਲਿਆਂਦਾ ਨਾ ਦਵਾਤੇ ਟੋਏ। ਚੱਲ ਬੈਠ ਗੱਡੀ ਚ ਹੁਣ, ਜੇ ਹੁਣ ਮੂੰਹ ਕੀਤਾ ਇੱਧਰ ਨੂੰ ਦੇਖੀ। ਚੱਲ ਚੱਲ ਬੈਠ ਗੱਡੀ 'ਚ, ਚੱਲ ਬੈਠ ਗੱਡੀ 'ਚ। ਇੱਥੇ ਵੀ ਸਾਰੇ ਨਾ ਪਲਾਜ਼ੇ ਬਣੇ ਹੋਏ ਆ, ਜਿਵੇਂ ਆਪਣੇ ਇੰਡੀਆ ਜਾਂ ਕੈਨੇਡਾ 'ਚ ਪਲਾਜ਼ੇ ਦੇਖੇ ਸੀ ਨਾ, ਇਹ ਸਾਰੇ ਪਲਾਜ਼ੇ ਆ, ਆਊਟਲੈਟ ਕਹਿ ਸਕਦੇ ਹੋ, ਜਾਂ ਜਿਵੇਂ ਹੰਡਾਏ ਆਊਟਲੈਟ ਹੈ ਤੇ ਉਵੇਂ ਇੱਥੇ ਸਟੋਰ ਬਣੇ ਹੋਏ ਆ ਸਾਰੇ।
ਸੁੱਕ ਕੇ ਲਿਆ ਹੋਇਆ ਅੱਕ ਕੇ ਮਾਰਨੀ।
ਲਓ ਜੀ, ਹੁਣ ਕਿਸੇ ਹੋਰ ਦੁਕਾਨ ਤੇ ਚੱਲੇ ਆ ਤੇ ਘੁੰਮਦੇ ਫਿਰਦੇ ਰਹਿਣਾ ਹੀ ਅਸੀਂ ਅੱਜ। ਕੱਪੜੇ ਵੀ ਲੈਣੇ ਆ ਹੁਣ, ਕੱਪੜੇ ਵੀ ਲੈਣੇ ਆ।
ਮੇਰਾ ਫੇਵਰੇਟ।
ਇਹ ਕਹਿੰਦੇ ਬਈ ਅਗਲੇ ਬੰਦੇ ਤੇ ਵਗ ਜਾਓ, ਸਾਡੇ ਨਾ ਵੜੋ। ਨੈਕਸਟ, ਅਗਲੇ ਬੰਦੇ ਤੇ ਜਾਓ ਕਹਿੰਦੇ।
ਆ ਦੇਖੀ ਰਿਪਨ, ਕਿੱਡਾ ਸੋਹਣਾ।
ਨਾਈਸ।
ਏ
ਕਰੋਸ਼ੀਏ ਦਾ, ਜਿਵੇਂ ਆਪਣੇ ਦਾਦੀਆਂ ਨਾਨੀਆਂ ਬੁਣਦੀਆਂ ਸੀ ਪਹਿਲਾਂ।
ਪਰ ਫੋਰ ਟੂ ਫਾਈਵ ਇਅਰ ਦਾ ਇਹ ਛੋਟਾ ਦੇਖਣਾ ਪੈਣਾ।
ਵੱਡਾ ਐਡਾ ਵੱਡਾ ਤਾਂ ਪੇਟੀ 'ਚ ਸਾਹਮਣਾ ਪੈਣਾ।
ਬਹੁਤ ਸੋਹਣਾ ਹੈ ਨਾ?
ਸੋਹਣਾ ਬਹੁਤ ਹੈ, ਹਾਂਜੀ।
ਲੱਭਦੇ ਆ ਸਾਈਜ਼। ਇਹ ਮੈਨੂੰ ਲੱਗਦਾ ਕਿਸੇ ਨੇ ਉਦਾਂ ਹੀ ਧਰ ਰੱਖਿਆ।
ਯਾ, ਕੱਪੜੇ ਸੋਹਣੇ ਆ ਇਹਨਾਂ ਦੇ ਸਾਰੇ। ਹਾਂ, ਆ ਜਾਓ, ਇਹਨਾਂ ਰੌਲਾ ਨਹੀਂ ਪਾਉਣਾ। ਆ ਦੇਖੋ ਪੁੱਤ, ਤੁਹਾਡੀ ਕੱਪੜੇ ਲੈ ਰਹੇ ਆ। ਦੇਖੋ, ਆ ਦੇਖੋ, ਆ ਦੇ ਯੇ, ਇਧਰ ਦੇਖੋ ਰਣਜੀਤ, ਇਧਰ ਇਧਰ ਆਹ ਤੇ ਮੰਮਾ ਤੁਹਾਡੇ ਕੱਪੜੇ ਲੈ ਰਹੇ ਆ। ਇੱਧਰ ਨਾ ਚੀਕ ਝਾੜਾ ਮਾਰ ਗਿਆ। ਆਈ ਚੰਗਾ, ਚੱਲਦੇ ਆ, ਚੱਲਦੇ ਆ, ਚੱਲਦੇ ਆ। ਹਰੇਕ ਸਟੋਰ 'ਚ ਨਾ ਜਵਾਕਾਂ ਵਾਲਾ ਕੁਛ ਨਾ ਕੁਛ ਪਿਆ ਆ। ਟੈਡੀ ਇੱਥੇ ਵੀ ਪਏ ਆ ਬੱਚਿਆਂ ਵਾਲੇ, ਤੇ ਇੱਥੋਂ ਲੈ ਲੈਂਦੇ ਆ ਲੋਕ। ਲੈ ਵੀ ਬਿੱਲ ਕਰਾ ਲਿਆ ਹੁਣ, ਕਰੋਸ਼ੀ ਵਾਲਾ ਵੀ ਚੱਕ ਲਿਆ।
ਆਜੋ ਆਜੋ ਪਾਪਾ, ਮੰਮਾ ਨੂੰ ਤਾਂ ਨਹੀਂ ਕੁਛ ਦਵਾਇਆ।
ਕਹਿੰਦੇ ਹੁੰਦੇ ਆ ਜੀ, ਮੂਲ ਨਾਲੋਂ ਵਿਆਜ ਪਿਆਰਾ।
ਪਰ ਇਹਨਾਂ ਦੇ ਕੱਪੜੇ ਵਾਕਈ ਰਿਪਨ ਮੈਨੂੰ ਬਹੁਤ ਸੋਹਣੇ ਲੱਗੇ। ਪਤਾ ਮੈਨੂੰ ਪਹਿਲਾਂ ਐ ਲੱਗਦਾ ਸੀ ਵੀ ਯੂਕੇ ਵਾਲੇ ਬਾਹਲਾ ਨੈਕਸਟ ਨੈਕਸਟ ਕਰਦੇ ਆ, ਪਰ ਬੱਚਿਆਂ ਦੇ ਬਹੁਤ ਸੋਹਣੇ ਨੇ।
ਸੋਹਣੇ ਬੱਚਿਆਂ ਲਈ ਸੋਹਣੇ ਕੱਪੜੇ। ਆ ਜਾਓ, ਅੱਗੇ ਚੱਲੀਏ, ਅਗਲਾ ਐਪੀਸੋਡ।
ਹਾਂਜੀ।
ਇਹ ਦੇਖੋ, ਬਾਹਰਲੇ ਪਾਸੇ ਕੁਛ ਇਹੋ ਜਿਹੇ ਹੁੰਦੇ ਇਹ ਜਿਹੜੇ ਬਣੇ ਹੋਏ ਆ। ਸੇਮ ਚੀਜ਼, ਸੇਮ ਕਨਸੈਪਟ ਇੰਡੀਆ ਗਿਆ ਹੈਗਾ। ਪਹਿਲਾਂ ਕੈਨੇਡਾ 'ਚ ਦੇਖਦੇ ਆਏ ਆ ਪਲਾਜ਼ੇ, ਤੇ ਆਹੀ ਕੁਛ ਇੰਗਲੈਂਡ 'ਚ ਹੈਗਾ। ਵਿੱਚ ਇੰਨੀਆਂ ਹੀ ਦੇਸੀ ਰੇਹੜੀਆਂ ਵੀ ਆ ਲੱਗੀਆਂ ਹੋਈਆਂ, ਆਈਸਕ੍ਰੀਮ ਵੇਚੀ ਜਾਂਦੇ ਆ, ਤੇ ਇਹੋ ਜਿਹਾ ਕੁਛ ਆ। ਸੇਮ ਆਪਣੇ ਵਰਗੇ ਬਸ। ਹੁਣ ਬਸ ਇੱਥੇ ਲਾ ਲਓ, ਇਹ ਆਪਣੇ ਤੋਂ ਪਹਿਲਾਂ ਬਣ ਗਏ ਹੋਣਗੇ ਪੰਦਰਾਂ ਵੀਹ ਸਾਲ, ਤੇ ਆਪਣੇ ਹੁਣ ਆਈਆਂ ਇਹ ਚੀਜ਼ਾਂ। ਖੁੱਲਾ ਖੁੱਲਾ ਆਪਣੇ ਵਾਲਾ ਹਜੇ ਜ਼ਿਆਦਾ ਵਧੀਆ, ਜਿਹੜੇ ਆਪਣੇ ਦਰਖਤ ਰੁਖਤ ਲਾਏ ਹੁੰਦੇ ਆ ਤੇ ਹੋਰ ਬਹੁਤ ਸੋਹਣਾ ਲੱਗਦਾ ਹੈਗਾ। ਜਿਵੇਂ ਹੰਡਿਆਏ ਵਾਲਾ ਤਾਂ ਸਾਡਾ ਖਾਸ ਕਰਕੇ ਇਹਨੂੰ ਤਾਂ ਕਿਤੇ ਜ਼ਿਆਦਾ ਸੋਹਣਾ। ਹੁਣ ਭੂਆ ਜੀ ਕਿੱਥੇ ਲੈ ਕੇ ਜਾਓਗੇ ਜੀ?
ਐਂ ਕਿਹੜਾ ਹੁੰਦਾ ਘਰੇ। ਸਟੋਰ ਬੰਦ ਹੋ ਗਿਆ, ਉਹ ਕਹਿੰਦੇ ਜਾਓ ਭਾਈ।
ਸਟੋਰ ਬੰਦ ਹੋ ਗਏ, ਸ਼ਾਮ ਹੋ ਗਈ, ਕਹਿੰਦੇ ਬੰਦ ਹੋ ਗਏ ਸਟੋਰ। ਨਹੀਂ ਜੀ, ਬੱਲੇ ਬੱਲੇ ਹਜੇ ਹੋਈ ਨਹੀਂ ਹੈਗੀ, ਹਜੇ ਚੰਗੀ ਤਰ੍ਹਾਂ ਬੱਲੇ ਬੱਲੇ ਕਰਨੀ ਆਪਾਂ। ਹੈ
ਪਾਪਾ, ਸਾਰੇ ਪੈਸੇ ਮੁੱਕ ਗਏ ਹੁਣ ਸਾਡੇ।
ਸਾਰੇ ਪੈਸੇ ਮੁੱਕ ਗਏ?
Yeah.
ਉਹ ਨਹੀਂ, ਪਾਪਾ ਕੋਲੇ ਬਥੇਰੇ ਪੈਸੇ ਆ।
I want to go H and M.
Store ਬੰਦ ਹੋ ਗਿਆ ਖੁਸ਼ੀ, ਅੱਠ o'clock ਆਲ ਕਲੋਜ਼।
ਆਹਾਂ ਇਹ ਕਹਿੰਦੇ
ਅੱਠ ਵੱਜ ਗਏ ਜੀ ਸ਼ਾਮ ਦੇ, ਦੇਖ ਲਓ ਘੁੰਮਦੇ ਫਿਰਦੇ।
ਪਾਪਾ ਦੇ ਪੈਸੇ ਲਵਾਉਣ ਨਹੀਂ ਦੇਣੇ ਅੱਜ ਇਹਨਾਂ ਨੇ।
ਧੁੱਪ ਦੇਖ ਲਓ।
ਸੂਰਜ ਖੜਾ ਹੈ ਨਾ।
ਹੂੰ
ਅੱਛਾ, ਅੱਠ ਵਜੇ ਕਲੋਜ਼, ਤਾਂ ਹੀ ਉਹ ਕਹਿ ਰਹੇ ਸੀ ਵੀ ਛੇਤੀ ਬਿੱਲ ਕਰਾ ਲਓ।
ਹੂੰ, ਤਾਂ ਹੀ ਕਹਿੰਦੇ।
ਅੱਠ o'clock ਬੰਦ ਕਰ।
ਇਹ ਡਾਇਨਾਸੌਰ ਮੇਜ਼ ਤੇ ਸਜਾ ਕੇ ਹਟਿਆ ਜੀ ਅਸੀਂ ਲਿਆ ਕੇ, ਫਿਰ ਸਾਨੂੰ ਚੈਨ ਆਇਆ। ਹੁਣ ਇਹ ਲੱਤਾਂ ਲਾ ਲਾ ਖੇਡ ਰਹੇ ਆ। ਇਹ ਮੁੰਡਾ ਸਾਡਾ ਇੰਨਾ ਕਿ ਜ਼ਿਆਦਾ ਫੈਨ ਹੈ ਕਹਿੰਦੇ ਡਾਇਨਾਸੌਰਾਂ ਦਾ, ਇਹ ਗੱਦੀਆਂ ਵੀ ਡਾਇਨਾਸੌਰਾਂ ਵਾਲੀਆਂ ਰੱਖਦਾ। ਇਹ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰੀ ਕੈਟਾਗਰੀ ਇਹਦੇ ਕੋਲੇ, ਸਾਰੀਆਂ ਪੀੜ੍ਹੀਆਂ ਨੇ ਡਾਇਨਾਸੌਰਾਂ ਦੀਆਂ ਘਰੇ ਰੱਖੀਆਂ ਹੋਈਆਂ। ਕੋਈ ਡਾਇਨਾਸੌਰ ਰਹਿਣ ਨਹੀਂ ਦੇਣਾ। ਕਿਉਂ ਗਨਵੀਰ? ਹੈ ਗਨਵੀਰ, ਸਹੀ ਹੈ? ਹੁਣ ਕਦੋਂ ਲੁਕਦਾ? ਉਹ ਕੁਝ ਨਹੀਂ ਹੁੰਦਾ। ਕਹਿੰਦਾ ਤੁਹਾਨੂੰ ਸ਼ਰਮ ਨਹੀਂ ਆਉਂਦੀ? ਕਹਿੰਦਾ ਮੈਨੂੰ ਪੰਜ ਹਜ਼ਾਰ ਦਾ ਟੋਏ ਦਵਾ ਰਹੇ ਹੋ ਤੁਹਾਨੂੰ। ਕਹਿੰਦਾ ਤੁਹਾਨੂੰ ਸ਼ਰਮ ਨਹੀਂ ਆਉਂਦੀ, ਮੈਨੂੰ ਪੰਜ ਹਜ਼ਾਰ ਦਾ ਟੋਏ ਦਵਾ ਰਹੇ ਹੋ, ਸਿਰਫ ਪੰਜ ਹਜ਼ਾਰ ਦਾ। ਆ ਲੈ ਪੁੱਤ, ਖੇਡੋ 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 ਖੇਡੋ, ਹੁਣ ਖੇਡੋ ਚੰਗਾ। ਉਹ ਘਰ ਪਹੁੰਚ ਗਏ ਆ ਤੇ ਵਲੌਗ ਦੀ ਅੱਜ ਦੀ ਆਪਾਂ ਕਰਦੇ ਆ ਸਮਾਪਤੀ, ਤੇ ਘੁੰਮਦੇ ਫਿਰਦੇ ਰਹਿਣਾ ਹੁਣ ਭੈਣ ਹੁਣਿਆਂ ਦੇ ਨਾਲ ਇੱਥੇ। ਤੇ ਬਾਕੀ ਇੱਕ ਦੋ ਦਿਨਾਂ 'ਚ ਅਸੀਂ ਵੀਡੀਓ ਪਾਉਣੀ ਹੈ ਵੀਜ਼ਾਸ ਬਾਰੇ, ਤੇ ਬਹੁਤ ਸਾਰੇ ਸਾਨੂੰ ਮੈਸੇਜ ਫੇਰ ਆ ਰਹੇ ਸੀ ਵੀ ਕਹਿੰਦੇ ਸੀ ਇੰਗਲੈਂਡ ਜਾ ਕੇ, ਕਹਿੰਦੇ ਤੁਸੀਂ ਕਹਿੰਦੇ ਸੀ ਵੀ ਕਿਹੜੇ ਦੇਸ਼ਾਂ ਦੇ ਕਿਵੇਂ ਵੀਜ਼ੇ ਲੈਣੇ ਨੇ, ਕਹਿੰਦੇ ਉਹ ਵੀਡੀਓ ਪਾਵਾਂਗੇ। ਤੇ ਥੋੜੇ ਜਿਹੇ ਬਿਜੀ ਸੀ ਕਿ ਬਸ ਘੁੰਮਣ ਫਿਰਨ ਚ ਤਾਂ ਕਰਕੇ। ਤੇ ਹੁਣ ਬੜੀ ਜਲਦੀ ਬਸ ਹੁਣ ਘਰੇ ਜਿੱਦਣ ਵਿਹਲੇ ਹੋਏ ਨਾ ਉਦਣ ਮੈਂ ਘਰੇ ਸਾਰਾ ਫਿਰ ਕਰਕੇ ਤੁਹਾਨੂੰ ਉਹ ਵੀਡੀਓ ਪਾ ਦੇਣੀ ਹੈ, ਠੀਕ ਹੈ। ਜੁੜੇ ਰਹੇ ਆਪਣੇ ਨਾਲ ਇੰਗਲੈਂਡ ਤੋਂ, ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।